ਲੈ ਛੱਡ ਦੋ ਤੇਰਾ ਹਜੂਰੀ ਇਹ।
ਆਣਾ ਸੜਦੇ ਸੜਦੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sehaj Vlog ਦੇ ਵਿੱਚ।
ਆਹ ਸਾਢੇ ਤਿੰਨ ਸੌ ਲੱਗਿਆ ਤਾਂ।
ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
ਹਾਂਜੀ। ਓ ਯਾਰ ਨਾ।
ਏ ਜੱਸੂ, ਬੱਸ ਆ ਗਈ ਸਹਿਜ, ਇੱਧਰ ਆ।
ਬੱਸ ਕਿੱਥੇ, ਗੱਡੀ।
ਵਾਪਸ ਕਿੱਥੇ ਆ ਗਈ?
ਗੱਡੀ।
ਓਏ ਉਹਦੇ ਪਤੰਗ ਉਹਦੇ ਕਿੱਥੇ ਚੜਦਾ ਉਹਦੇ ਉਹ ਪਤੰਗ ਕਿੱਥੇ ਚੜਦਾ ਹੈ?
ਲਓ ਜੀ, ਅੱਜ ਆਪਾਂ ਚੱਲੇ ਆਪਣੀ ਭੈਣ ਕੋਲ, ਆਪਾਂ ਕਾਕਾ ਦੇਖਣ ਚੱਲੇ ਹਾਂ ਅੱਜ। ਤੁਹਾਨੂੰ ਵੀ ਘੁਮਾ ਕੇ ਲੈ ਕੇ ਆਉਂਦੇ ਹਾਂ। ਆਪਾਂ ਇੱਥੇ ਫਿਰਦੇ ਹਾਂ ਗੜੀ ਤੇ ਬੱਚੇ ਨੇ ਨਾਲ ਮੋਟਰਸਾਈਕਲ ਖੜਾਇਆ ਤੇ ਅੱਗੇ ਭਾਈ ਆਉਂਦਾ, ਉਹਦੇ ਨਾਲ ਜਾਂਦੇ ਆ।
ਉਹ ਸਾਹਿਬ ਜੇ ਸਾਹਿਬ ਨਹਿਰ ਚ ਗਿਰ ਗਿਆ ਉਹ ਡੁੱਬ ਜਾਣਾ ਹਨਾ। ਗਿਰ ਗਿਆ ਨਾ ਉਹਦੇ ਕਿੰਨੇ ਦਿਮਾਗ ਦਿਖਾ।
ਹਾਂ, ਆਹ ਦੇਖੋ ਬੱਚੇ ਕਿੰਨੇ ਫਿਰਦੇ ਨਹਿਰ ਤੇ।
ਜ਼ੂਮ ਕਰਕੇ ਲਿਆ, ਮੈਂ ਬਣਾਵਾਂ। ਆਹ ਵੇਖਿਓ।
ਆਪ ਸਨੈਪਾਂ ਬਣਾਉਂਦੇ।
ਆ ਹੁਣ।
ਲਓ ਜੀ, ਨਹਿਰ ਦਾ ਪਾਣੀ ਦੇਖੋ ਥੱਲੇ ਹੀ ਆ, ਹੁਣ ਪਹਾੜਾਂ ਦਾ ਗੰਦਾ ਪਾਣੀ ਆ ਰਿਹਾ ਹੈ।
ਉਹਦੇ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਘਰ ਮਗਰ ਮਗਰ ਜੇ ਕਾਹਤੋਂ ਨੇ ਪਿੰਡ ਦੇ ਪਰਲੀ ਸਾਈਡ ਦੇ ਵੀ ਜਿੱਧਰ ਪਤੰਗ ਆਉਣਾ ਹਨਾ।
ਹੈਂ, ਕਿੱਥੇ?
ਲਾਡੀ ਮਾਮੇ ਉਹਨਾਂ ਦਾ ਵੀ ਬਾਹਰ ਬਾਹਰ ਆ ਤੇ ਸੁਖਵਿੰਦਰ ਮਾਸੀ ਉਹਨਾਂ ਦਾ ਵੀ, ਆਪਣਾ ਵੀ।
ਹਾਂ, ਆਪਾਂ ਖੇਤਾਂ 'ਚ ਆ ਸਾਰੇ, ਆਪਣੇ ਸਾਰੇ ਰਿਸ਼ਤੇਦਾਰ ਖੇਤਾਂ 'ਚ ਬੈਠੇ ਆ, ਕੋਈ ਹੈ ਨਹੀਂ ਹੈ ਨਾ ਪਿੰਡ 'ਚ, ਸਾਰੇ ਖੇਤਾਂ 'ਚ ਬੈਠੇ ਨੇ। ਤੇ ਲਓ ਜੀ ਆਪਾਂ
ਆਹੋ, ਸੋੜੇ ਵਾਲੇ ਹੈਗੇ ਤਾਂ ਹੈਗੇ ਨੇ।
ਸਨੀ ਹੋਣੀ ਨੇ ਬਸ ਪਿੰਡ 'ਚ।
ਨਹੀਂ ਹੈ ਤਾਂ ਬਾਹਰ ਬਾਹਰ ਨੇ ਉਹ ਵੀ।
ਸੋੜੇ ਵਾਲੇ ਤਾਂ ਹੈਗੇ ਨੇ।
ਨਹੀਂ, ਉਹ ਵੀ ਬਾਹਰ ਨੇ। ਤੇ
ਨਹੀਂ, ਪਿੰਡ ਦੀ ਇੱਧਰਲੀ ਸਾਈਡ ਹੁੰਦਾ ਨਾ ਸੁਖਵਿੰਦਰ ਮਾਸੀ ਉਹਨਾਂ ਦਾ ਪਰਲੀ ਸਾਈਡ ਪਿੱਛੋਂ ਆਈ ਜਾਂਦੇ।
ਹੂੰ
ਘੈਂਟ ਆ।
ਘੈਂਟ। ਤੇ ਲਓ ਜੀ, ਆਪਾਂ ਪੁਲ ਪਾਰ ਕਰ ਲਈਏ। ਪੁਰਾਣੇ ਪੁਲ ਤੇ ਆ, ਉਧਰ ਨਵਾਂ ਪੁਲ। ਆਪਾਂ ਨੇ ਉੱਥੇ ਜਾਣਾ, ਉੱਥੇ ਜਾ ਕੇ ਖੜਦੇ ਆ, ਫਿਰ ਆ ਜਾਂਦਾ ਭਰਾ ਆਪਣਾ ਤੇ ਫਿਰ ਚੱਲਾਂਗੇ।
ਮੋਜਾ ਲੈ ਲੈ।
ਇਹ ਸੜਕ ਜਾ ਰਹੀ ਹੈ ਨੀਲੋਂ ਨੂੰ।
ਚੱਲਿਆ ਘਰ ਡੁੱਬਣ ਆਪਣਾ।
ਘਰ ਡੁੱਬ ਜਾਂਦਾ ਹੈ। ਹੋਰ
ਭਾਂਡੇ ਮਾਂਜਣੇ ਨੇ ਫੇਰ ਇਹਨੇ।
ਖਰਚਾ ਹੋ ਜਾਂਦਾ ਪੈਸੇ ਦਾ, ਹਨਾ।
ਹੁਣ ਉਹ ਚੀਕਾਂ ਮਾਰ ਕੇ ਕਹਿੰਦਾ, ਉਹ ਨਾ ਕਰ ਬਾਈ, ਨਾ ਕਰ।
ਉਹ ਦੇਖਿਆ ਇੱਕ ਜਦੋਂ ਉਹ ਥਾਰ ਵਾਲਾ ਜਦੋਂ ਵਿਆਹ ਕਰਾਉਣ ਚੱਲਿਆ ਸੀ, ਕਹਿੰਦਾ ਪੁੱਛਦਾ ਨਹੀਂ ਜਾਂਦੇ ਲੋਕਾਂ ਨੂੰ, ਵਿਆਹ ਕਰਾਵਾ ਨਾ, ਕਹਿੰਦਾ ਕਰਾ ਲਾ ਕਰਾ ਲਾ।
ਜਾਨੂ ਆ ਇਹਨੇ ਉਹ ਵੀਡੀਓ।
ਹਾਂ।
ਦੇਖੀ ਉਹ ਵੀ ਹੋ ਜੂ ਕਦੇ
ਉਹ ਕਢਾਉਣ ਨੂੰ ਤਾਂ ਕੱਲ ਕਢਾ।
ਬ੍ਰੇਕ।
ਕਹਿੰਦਾ ਚਲੋ ਵੀ ਘਰੋਂ ਅੰਦਰ।
ਕਿਉਂ ਅੰਦਰ ਕਹਦੇ?
ਵੀ ਹੁਣ ਭੰਨਤੀ ਉਹਨੇ,
ਜਦੇ ਹੀ ਉੱਥੇ
ਵੀ ਹੁਣ ਉਹਦੀ ਰਿਪੇਅਰ ਕਰਨੀ ਆ।
ਅੱਛਾ,
ਜਾਣੀ ਉਹਨੇ ਤਾਂ ਇੱਕ ਤੇ ਇੱਕ ਮਿੰਟ ਦਾ ਵੀ ਨਜ਼ਾਰਾ ਨਹੀਂ ਲਿਆ ਹੈਗਾ।
ਉਹ ਚੱਕ ਦੇ, ਚੱਕ ਦੇ, ਜਿਆਦਾ ਹੀ ਜਾਵਾਂ ਤਾਂ ਚੱਕ
ਵੀ
ਓਏ ਰਹਿਣ ਦੇ।
ਦੇ, ਚੱਕ ਦੇ ਮਾਮਾ। ਇੱਥੇ ਨਹੀਂ ਹਵਾ ਦੇ ਖੇਤ ਗਾਲ ਕੱਢ।
ਦੇਖ ਸਾਲਾ ਖੜੇ ਵੀ
ਸਾਲਿਆ ਬਹੁਤ ਗੱਡੀਆਂ ਖੜੀਆਂ ਨੇ, ਰਹਿਣ ਦੇ ਪੰਗਾ ਲੈਣ ਦਾ।
ਚੌੜਬਾਜੀ ਨਾਲ ਤੁਰਿਆ ਜਾਂਦਾ।
ਉਹ ਖੜ ਜਾ, ਬੋਰਡ
ਸਾਲਾ ਦੇਖਦਾ ਵੀ ਨੀ, ਹਾਰਨ ਮਾਰਿਆ।
ਬੋਰਡ ਦਾ ਬਣਾਉਣਾ ਤੇ ਬੋਰਡ ਆ ਕਿੱਥੇ ਦਾ ਇਹ ਬੋਰਡ? ਬੋਰਡ ਮੋਹਾਲੀ ਚੰਡੀਗੜ੍ਹ।
ਮੋਹਾਲੀ ਮੋਹਾਲੀ ਪਹੁੰਚਦੇ ਆ ਨਾ ਗਾਹਾਂ, ਮੋਹਾਲੀ ਜਾਣਾ।
ਮੈਂ ਕਿਹਾ
ਨਾ ਚੜ੍ਹਦੀ ਸਾਨੂੰ ਨਾ ਮਾਰ ਅੱਜ ਘਰੇ ਆ ਕੇ ਸੁਣਾ।
ਕਿੰਨੀ ਪੁਲਿਸ ਖੜੀ ਹੈ, ਕਾ ਖੜੀ
ਹੈ ਟਾਈਮ
ਛੱਬੀ ਜਨਵਰੀ ਆ।
ਇਹਦਾ ਦੂ
ਬੰਦੇ ਨੇ ਆਹ ਸੀਟ ਬੈਲਟ ਲਾਈ ਹੋਈ ਬੰਦੇ ਨੇ।
ਉਹ ਕੱਲ ਨੂੰ ਆਂਦਾ, ਅੱਜ ਤਾਂ ਸੰਡੇ ਆ।
ਉਹ ਉਹ ਚੈਕਿੰਗ ਤਾਂ ਹੋ ਰਹੀ ਆ।
ਛੱਬੀ ਜਨਵਰੀ ਇੰਡੀਆ ਦਾ ਪਤੰਗ ਦੇ ਪਿੱਛੇ ਮੰਨ ਕੇ ਉਡਾ ਦੇਣਾ।
ਲਾ ਦੇ।
ਮੈਂ ਆਪਣਾ ਉਹ
ਅੱਗੇ। ਮਾਮਾ ਕਿੰਨਾ ਕੁ ਰਹਿ ਗਿਆ?
ਕੜੂ ਆਉਣੇ ਵਾਲਾ ਬਸ।
ਕਿਲੋਮੀਟਰ ਦੇਖੀਏ ਫਿਰ ਤਾਂ ਚਾਰ ਪੈ ਗਏ, ਜੇ ਟਾਈਮ ਦੇਖੀਏ ਫਿਰ ਵੀਹ ਮਿੰਟ ਪੈ ਗਏ।
ਚਾਰ ਕਿਲੋਮੀਟਰ ਵੀਹ ਮਿੰਟ ਚ ਨਿਕਲਣਾ।
ਨਾਲੇ ਇੱਕ ਕਿਲੋ ਵੀਹ ਮਿੰਟ ਨਾ ਇੱਥੇ ਨੂੰ ਚਾਰ ਕਿਲੋਮੀਟਰ ਪੈ ਜਾਂਦਾ ਹੁੰਦਾ, ਫਿਰ ਤੱਕ ਤਿੰਨ ਕਿਲੋਮੀਟਰ ਪੈ ਜਾਂਦਾ ਹੋਰ ਜਾਣੀ ਉਹ ਵੀ ਪੰਦਰਾਂ ਮਿੰਟ ਲੱਗ
ਰੋਡ ਉਤਰਨ ਚ ਕਿੰਨਾ ਮਿੰਟ ਰਹਿ ਗਿਆ?
ਅੱਧਾ ਕੁ ਮਿੰਟ।
ਬਸ।
ਲਓ ਜੀ, ਆਪਾਂ ਪਹੁੰਚ ਗਏ ਤੇ ਇੱਧਰ ਇੱਧਰ ਹੈ ਲਾਡੀ ਨੂੰ ਲਾ, ਇੱਧਰ ਮਿਲੋ ਲਾਡੀ ਨੂੰ। ਆਵਾਜ਼ ਕਰਾਂਗੇ।
Welcome welcome ਦਿਖਾਇਆ ਨਾ, ਸਪੈਸ਼ਲ welcome
ਹਾਂ, ਉਧਰ welcome ਰਹਿ ਗਿਆ।
ਓਏ ਪਰ
ਜਵਾਕਾਂ ਨੇ।
ਮੈਂ ਓਏ ਤੂੰ ਤਾਂ ਗਵਾਰੇ ਨਾਲ ਖੇਲਣ ਲੱਗ ਗਿਆ ਆਉਂਦਾ ਹੀ।
ਮੌਤ ਮਾ
ਮੈਂ ਮਾਮੇ ਮਾਮੇ ਦੇ
ਜਸਕਰਨ ਚਾਅ ਚੜ ਗਿਆ ਤੈਨੂੰ।
ਆਪਣੇ ਸਾਲੇ ਨੇ ਉਹ ਲਾਉਣੇ
ਜਵਾਕਾਂ ਨੇ
ਹਾਂਜੀ, ਇੱਥੇ ਲੱਗੇ ਸੀਗੇ ਅਸੀਂ ਚਾਹ ਪੀਣ। ਅਸੀਂ ਬਾਹਰ ਆ ਗਏ ਸੀਗੇ ਉੱਠ ਕੇ, ਅੰਦਰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀਗੀ। ਫਿਰ ਅਸੀਂ ਕਿਹਾ ਚਲੋ ਬਾਹਰ ਬਹਿ ਜਾਂਦੇ ਹਾਂ, ਧੁੱਪਾਂ ਧੁੱਪਾਂ ਬਹੁਤ ਵਧੀਆ ਨਿਕਲੀ ਹੋਈ ਸੀਗੀ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਸਾਡੇ, ਇਹਦਾ ਨਾਂ ਰੱਖਤਾ ਕਾਕੇ ਦਾ ਆਪਾਂ ਨੇ ਸਾਹਿਬ, ਸਾਹਿਬ ਸਿੰਘ ਸ਼ੇਰਗਿੱਲ।
ਨਾ ਫਿਰ ਉਹ ਫੋਨ ਜਦ ਲਾਉਂਦੇ ਨੇ ਫਿਰ ਅੱਛਾ ਉਹ ਕਹਿਣਗੇ ਵੀ ਚੱਕਿਆ ਨਹੀਂ ਹੈ, ਐਂ ਕਹਿਣਗੇ ਬਸ ਉਹ।
ਓਏ ਪੁੱਤ, ਉੱਠ ਖੜਾ ਵਾ ਓਏ, ਸੁੱਤਾ ਪਿਆ ਮੌਜਾਂ ਨਾਲ।
ਠੀਕ ਹੈ, ਅੱਛਾ।
ਹੂੰ
ਹਾਂ।
ਜਮੇ ਹੀ ਗੁੱਡਾ ਜਮੇ ਹੀ ਹਨਾ।
ਅਹ ਕਿਹੜੀ?
ਇਹ ਚ ਪੈਕ ਕਰਿਆ ਹੋਇਆ? ਅੱਛਾ, ਦੂਸਰੇ ਲੋਟਾ। ਮੈਂ ਕਿਹਾ ਕਿਤੇ ਉਹ ਦੂਜਾ ਜਿੱਪ ਜੀ ਆ। ਦੇਖੋ ਆਪਣੀ ਗੁਰਸੀਰਤ ਆ ਪਤੰਗ ਚੜਾਉਣ ਲੱਗੇ ਹੋਏ ਨੇ। ਗੁਰਸੀਰਤ, ਪਤੰਗ ਤਾਂ ਹੈ ਹੀ।
ਉਹ ਆ ਗਿਆ ਆਊਗਾ। ਇਹ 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 ਪਤੰਗ ਤੋੜ ਗਿਆ।
ਮੈਂ ਉਰੇ ਵੀ ਨਹੀਂ ਟਿਕਦੇ। ਆ ਜਾ ਥੱਲੇ, ਆ ਜਾ, ਗਿਰ ਜਾਏਂਗੀ।
ਉਹ ਆ ਗਿਆ, ਆ ਆ ਗਿਆ, ਉਹ ਆ ਗਿਆ, ਉਹ ਚੜ ਗਿਆ ਮੰਮਾ ਉਹ।
ਗੁਰਸੀਰਤ।
ਧਾਗਾ ਹੀ ਆ, ਧਾਗਾ।
ਹਾਂ, ਅੱਗੇ ਇਹ ਤਾਂ ਲੁੱਟੀ ਹੋਈ ਆ, ਆਲੇ ਗੁੱਟੀ ਕਿੱਡੀ ਆ।
ਲੁੱਟੀ ਹੋਈ ਆ, ਧਾਗੇ ਨਾਲ ਚੜਾ, ਧਾਗੇ ਨਾਲ ਚੜਾਈ ਦੇ ਪੁੱਤ, ਇੱਥੇ ਹੀ ਲਾ ਕੇ ਰੱਖ ਜੀ।
ਇਹਦਾ ਅੱਛੀ ਰੱਖ ਆ ਅਸੀਂ ਸੱਟਣਾ ਨੇ ਤਾਂ।
ਧੁੱਪਾਂ ਵਧੀਆ ਨਿਕਲੀ ਹੋਈ।
ਕਿੰਨਾ ਮੰਮਾ, ਕਿੰਨਾ ਟਾਈਮ ਹੋ ਗਿਆ? ਉਹ ਸਾਈਡ ਉਹ ਸਾਈਡ
ਚੱਲੀਏ, ਆ ਚੱਲੇ ਅਸੀਂ, ਆ ਜਾ ਥੱਲੇ ਆ ਜਾ, ਅਸੀਂ ਚੱਲੇ, ਆ ਜਾ।
ਉਹ ਮੰਮਾ, ਉਹ ਸਾਈਡ ਤੇ ਕਿੰਨਾ ਉੱਚ ਲੱਗਿਆ ਹੋਇਆ ਲਾਲ ਜਿਹਾ, ਉਹ ਤੇ ਦਿਖਾ ਦੇ ਗਾਇਸ ਨੂੰ।
ਕਿੱਥੇ ਸਹਿਜ?
ਉਹ ਹਟ ਜਾ ਹੁਣ, ਪੰਦਰਾਂ ਵਾਰ ਪਤੰਗ ਵੱਢਤੇ, ਹੁਣ ਹਟ ਜਾ ਤੂੰ ਹੁਣ।
ਉਹ
ਕਿਹਦੇ? ਇਹਦੇ ਇਹਦੇ ਵੜਤ।
ਹੈ ਸਾਰਿਆਂ ਦੇ ਵੱਢਣ ਲੱਗਾ ਆ ਜੱਦੇ ਅਸੀਂ।
ਉਹ
ਚੱਲ ਆ ਜਾ ਫਿਰ।
ਓਏ ਹਟ ਜਾ ਯਾਰ, ਮੰਮੀ ਨੇ ਤਾਰ ਦੇ ਐਡੀ ਜ਼ੋਰ ਜ਼ੋਰਾਂ ਦਾ ਪਤੰਗ ਜਾਣਾ ਸਾਡਾ ਹੱਥੋਂ ਫਸਾਈ ਜਾਂਦਾ, ਹੁਣ ਕੱਦੇ ਦਾ ਵੱਢਣ ਲੱਗਿਆ, ਹਟਦੇ ਹੀ ਨਹੀਂ।
ਹਾਂ ਹਾਂ
ਮੰਮਾ, ਏ ਏ ਏ ਇਹਨਾਂ ਦਾ ਤੇ ਚੱਲਾ ਨਾ ਆਹ ਸਾਹਮਣੇ
ਹੂੰ ਕਿੰਨਾ ਨਾ ਰਹਿਣ ਦੇ ਜਵਾਕ।
ਸਾਇਨ ਇਹਨਾਂ ਦੀ ਵੜਦਾ ਜਾਂਦਾ ਸਾਇਨ।
ਹਾਂ, ਆ ਜਾ ਗੁਰਸੀਰਤ। ਹੂੰ ਵੀਰ ਆ ਗਿਆ। ਮੈਂ ਕੱਪੜੇ ਠੀਕ ਨੇ ਥੱਲੇ ਥੱਲੇ ਪਹਿਲਾਂ ਤੇ ਵੀਰੇ ਦਾ ਨਾਮ ਕੀ ਰੱਖਿਆ?
ਹੂੰ ਹੂੰ
ਵੀਰੇ ਦਾ ਨਾਮ ਕੀ ਰੱਖਿਆ? ਇਹ ਦੇਖੀ ਦੇਖੀ ਬਾਹਰ। ਵੀਰੇ ਦਾ ਨਾਮ ਕੀ ਰੱਖਿਆ ਦੱਸ? ਕੀ ਨਾਮ ਰੱਖਿਆ ਹੈ? ਸਾਹਿਬ ਰੱਖਿਆ। ਸਾਹਿਬ ਕਹਿਣਾ ਹੁੰਦਾ।
ਆਏ ਕਰਾਲੇ ਭੈਣ ਆਈ।
ਵੀਡੀਓ ਦੇ ਦੇਣਾ ਤੂੰ ਮੇਰੀ, ਵੀਡੀਓ ਦੇ ਦੇਣਾ। ਹਾਏ, ਚੱਲ ਚੱਲ।
ਓਏ ਆ ਮੰਮਾ।
ਦੇਖੋ ਧੁੱਪਾਂ ਵਧੀਆ ਲੱਗਦੀ ਉੱਪਰ ਕੋਠੇ ਤੇ। ਤੀਜੀ ਮੰਜ਼ਿਲ ਤੇ ਆ ਗਏ ਆਪਾਂ। ਸਾਰੇ ਲੋਕ ਪਤੰਗੇ ਪਤੰਗ ਚੜਾ ਰਹੇ ਨੇ, ਬਹੁਤ ਜ਼ਿਆਦਾ ਪਤੰਗ ਚੜ ਰਹੇ ਨੇ ਇੱਥੇ। ਹਮ, ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਧਰ ਵੀ ਬੱਚੇ ਪਤੰਗ ਚੜਾਉਂਦੇ ਨੇ। ਸਹਿਜ, ਇਹਨਾਂ ਨੇ ਬਸੰਤ ਪੰਚਮੀ ਅੱਜ ਮਨਾਈ ਆ, ਕੱਲ ਮਨਾਈ ਆ? ਪਤੰਗ ਤਾਂ ਅੱਜ ਵੀ ਇੰਨੇ ਚੜ੍ਹਦੇ ਨੇ।
ਕੱਲ ਵੀ ਚੜਨਾ ਹੀ ਆਂਦਾ ਛੱਬੀ ਪੰਜ ਤੋਂ ਛੱਬੀ
ਛੱਬੀ ਪੰਚਮੀ ਹੈ।
ਕਿਆ ਪਤਾ ਨਿਕਲਣਾ ਹੀ
ਦੇਖਿਓ ਬੀਬੀ ਬਿੱਲੀਆਂ ਨੂੰ ਉਹ ਪਾਉਂਦੀ ਹੈ ਨਾ, ਹੈ
ਰੋਟੀ ਲਾ ਰਹੀ ਹੈ।
ਐਵੇਂ ਖਾਂਦੀਆਂ ਨੇ?
ਪਤਾ ਨਹੀਂ।
ਰੱਖੀਆਂ ਇਹਨਾਂ ਨੇ ਇਹਨਾਂ ਨੇ ਬਿੱਲੀਆਂ ਰੋਟੀ ਖਾ ਰਹੀਆਂ ਨੇ ਹਨਾ ਮਿੰਜੇ ਤੇ ਬਹਿ ਕੇ।
ਇੰਡੀਅਨ ਨਾਲ।
ਹਾਂਜੀ, ਇੱਥੇ ਅਸੀਂ ਲੱਗ ਗਏ ਸੀਗੇ ਰੋਟੀ ਖਾਣ। ਫਿਰ ਰੋਟੀ ਖਾ ਕੇ ਜੀ ਤੁਰਦੇ ਹਾਂ ਘਰ ਨੂੰ, ਕਿਉਂਕਿ ਜੀ ਟਾਈਮ ਹੋ ਜਾਣਾ। ਸਾਨੂੰ ਐਂ ਸੀਗਾ ਵੀ ਢਾਈ ਵਜੇ ਨੂੰ ਇੱਥੋਂ ਵਾਪਸ ਤੁਰ ਪਈਏ, ਫਿਰ ਘੰਟਾ ਆਪਾਂ ਨੂੰ ਰਾਹ ਦੇ ਵਿੱਚ ਵੀ ਲੱਗ ਜਾਣਾ ਹੈ ਨਾ। ਬਸ ਜੀ ਚੱਲਦੇ ਹਾਂ ਹੁਣ ਥੋੜ੍ਹੇ ਟਾਈਮ ਤੱਕ। ਚਲੋ ਜੀ ਚੱਲਦੇ ਹਾਂ ਆਪਾਂ ਹੁਣ ਘਰ ਨੂੰ, ਦੋ ਵੱਜ ਗਏ ਹੈ ਨਾ, ਕਾਫੀ ਟਾਈਮ ਹੋ ਗਿਆ, ਰਾਹ 'ਚ ਵੀ ਆਪਾਂ ਨੂੰ ਕਾਫੀ ਟਾਈਮ ਲੱਗ ਜਾਣਾ। ਤੇ ਚੱਲੀਏ ਇੱਥੋਂ ਹੈ ਨਾ, ਫਿਰ ਟਾਈਮ ਨਾਲ ਘਰੇ ਪਹੁੰਚ ਜਾਂਗੇ। ਫਿਰ ਜਾ ਕੇ ਪਸ਼ੂ ਵੀ ਦੇਖਣੇ ਨੇ ਆਪਾਂ, ਤੁਹਾਨੂੰ ਪਤਾ ਹੀ ਆਪਣੇ ਹੈ ਨਾ, ਘਰੇ ਉਹ ਵੀ ਉਡੀਕਦੇ ਨੇ ਪਸ਼ੂ ਵੀ। ਤੇ ਚੱਲਦੇ ਹਾਂ ਹੁਣ। ਸਹਿਜ ਉਹਨਾਂ ਨੂੰ ਕਹਿਣ ਆਈ ਸੀ ਮੈਂ ਵੀ ਆ ਚੱਲੀਏ, ਤੇ ਮੌਜਾਂ ਨਾਲ ਪਤੰਗਾਂ 'ਚ ਮਸਤ ਹੋਏ ਪਏ ਨੇ ਸਾਰੇ। ਚਲੋ ਥੱਲੇ ਉਤਰਦੇ ਹਾਂ। ਗੁਰਸੀਰਤ ਮੈਨੂੰ ਇੱਥੇ ਛੱਡ ਕੇ ਚਲੀ ਗਈ। ਇਹ ਗੋਲ ਗੋਲ ਪੌੜੀ ਆ, ਮੈਨੂੰ ਇੱਥੇ ਛੱਡ ਗਈ ਪੈਰ ਹੁਣ ਥੱਲੇ। ਮੈਨੂੰ ਕਹਿੰਦੀ ਆ ਜਾ, ਕਹਿੰਦੀ ਡਰ ਨਹੀਂ ਲੱਗਦਾ ਹੈਗਾ। ਮੈਨੂੰ ਉੱਪਰ ਚੜਾ ਕੇ ਆ ਭੱਜ ਗਈ। ਹਵਾ ਲੱਗਦੀ ਆ ਉੱਪਰ ਠੰਡੀ, ਇੱਥੇ ਲੱਗਦੀ, ਇੱਥੇ ਧੁੱਪਾਂ ਨਹੀਂ ਗੀ, ਉੱਪਰ ਧੁੱਪਾਂ। ਹਾਂਜੀ, ਇੱਥੇ ਆ ਗਏ ਸੀਗੇ ਆਪਾਂ ਵਾਪਸ ਤੇ ਭਰਾ ਇੱਥੇ ਗੜੀ ਛੱਡ ਗਿਆ ਸੀਗਾ ਤੇ ਆਪਾਂ ਤੁਰੇ ਜਾ ਰਹੇ ਹਾਂ। ਹੁਣ ਜਾ ਕੇ ਚੱਕਾਂਗੇ ਮੋਟਰਸਾਈਕਲ। ਤੇ ਇੱਥੇ ਨਾ ਇਹ ਤਿਉਹਾਰ ਮਨਾ ਰਹੇ ਸੀਗੇ ਆਪਦਾ, ਕੋਈ ਮੂਰਤੀ ਤਾਰ ਰਹੇ ਸੀਗੇ ਨਹਿਰ ਦੇ ਵਿੱਚ, ਤੇ ਜਸਕਰਨ ਹੋਣੀ ਉਸ ਨੂੰ ਦੇਖ ਦੇਖ ਕੇ ਹੱਸ ਰਹੇ ਸੀਗੇ, ਕਹਿੰਦੇ ਕਿੰਨੇ ਛੋਟੇ ਛੋਟੇ ਬੱਚੇ ਹੈ ਨਾ ਨਹਿਰ ਦੇ ਵਿੱਚ ਲੱਗੇ ਹੋਏ ਨੇ ਨਹਾਉਣ, ਵਿੱਚ ਨਾਰੀਅਲ ਵਗੈਰਾ, ਵਿੱਚ ਮੂਰਤੀ, ਸਾਰਾ ਕੁਛ ਤਾਰ ਰਹੇ ਸੀਗੇ ਉਹ। ਤੇ ਉਹਨਾਂ ਨੂੰ ਹੀ ਦੇਖ ਰਹੇ ਸੀ। ਬਹੁਤ ਜ਼ਿਆਦਾ ਇਕੱਠ ਸੀਗਾ ਇੱਥੇ ਨਹਿਰ 'ਤੇ, ਪਤਾ ਨਹੀਂ ਕੀ ਇਹਨਾਂ ਦਾ ਤਿਉਹਾਰ ਸੀਗਾ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਫੇਰ ਕਿਸੇ ਹੋਰ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.
Police ਵਾਲਿਆਂ ਨੇ ਉਹ ਚਮਕਾ।
ਚਲ।